ਅੱਜ ਤਰੀਕ ਚੌਦਾਂ ਤੇ ਦਿਨ ਐਤਵਾਰ, ਪਿੰਡ ਫੂਸ ਮੰਡੀ ਵਿੱਚ ਵੋਟਾਂ ਪਈ ਜਾਂਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਇੱਥੇ ਮੁੰਡੇ ਪਰਚੀਆਂ ਕੱਟੀ ਜਾਂਦੇ ਹੈਗੇ ਤੇ ਆਪਾਂ ਆਪਣੀ ਪਰਚੀ ਕਟਾਉਣਾ ਹੈ ਤੇ ਆਪਾਂ ਪਾਉਣੀ ਆ ਵੋਟ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਵੋਟਾਂ ਦੀਆਂ ਪਰਚੀਆਂ ਕੱਟੀਆਂ ਤੇ ਆਪਾਂ ਪਾਉਣ ਜਾਂਦੇ ਆ ਵੋਟ। ਆਪਣੇ ਪਿੰਡ ਦੇ ਸੂਝਵਾਨ ਬੰਦੇ ਖੜੇ ਹੋਏ ਹੈਗੇ, ਇਕਬਾਲ ਖੜਾ ਹੋਇਆ ਹੈਗਾ, ਇੱਕ ਸਰਪੰਚ ਖੜਾ ਹੋਇਆ ਹੈਗਾ, ਤੇ ਆ ਆਪਣੇ ਪਿੰਡ ਦੇ ਸੂਝਵਾਨ ਬੰਦੇ ਪਰਚੀਆਂ ਕੱਟੀਆਂ ਜਾਂਦੇ। ਇਹਨਾਂ ਤੋਂ ਪਰਚੀਆਂ ਕਟਾ ਕੇ ਆਪਾਂ ਚੱਲਾਂਗੇ ਵੋਟ ਪਾਉਣ। ਠੀਕ ਆ ਸਾਡੇ ਨਾਲ ਆਪਾਂ ਪਰਚੀਆਂ ਲੈ ਲਈਆਂ ਬਈ ਇਹਨਾਂ ਤੋਂ, ਪਰਚੀਆਂ ਲੈ ਕੇ ਤੇ ਹੁਣ ਆਪਾਂ ਚੱਲਿਆਂਗੇ ਵੋਟ ਪਾਉਣ। ਮੋਟਰਸਾਈਕਲ ਆਪਾਂ ਸਟਾਰਟ ਕਰ ਲਿਆ, ਨਾਲ ਆਪਣੇ ਲਵ ਜੀ ਕੁਲਵਿੰਦਰ, ਇਹਦਾ ਨਾਂ ਹੈਗਾ ਗਾ ਕੱਚਾ ਅਰਜਨ ਢਿੱਲਾ।
ਕਾਲੀ ਹੁੱਡੀ, ਕਾਲੇ ਬੂਟ, ਕਾਲੀ ਪੈਂਟ ਪਾਲਾਂਗੇ।
ਤੇ ਆਪਾਂ ਚੱਲੇ ਆ ਅੱਗੇ, ਸਾਹਮਣੇ ਤੋਂ ਵੋਟਾਂ ਪਾ ਕੇ ਲੋਕ ਆਈ ਜਾਂਦੇ ਹੈਗੇ ਤੇ ਆਪਾਂ ਹੁਣ ਪਾਉਣ ਚੱਲੇ ਆ।
ਇਸ ਵਾਰ ਜਾਵਾਂਗੇ ਚਾਰ ਸੌ ਕਿੱਲਾ।
ਡੀਜੇ ਸਟਾਰਟ ਹੋਣ ਵਾਲੇ ਹੈਗੇ ਤੇ ਮੁੰਡੇ ਖੜੇ ਆ ਤਿਆਰ ਨੱਚਣ ਨੂੰ, ਡੀਜੇ ਸਟਾਰਟ ਹੋਈ ਜਾਂਦੇ ਆ। ਬਬਲੂ ਦਾ ਵਿਆਹ ਸੀਗਾ ਆਪਣੇ, ਤੇ ਆਪਣੇ ਮੁੰਡੇ ਸਾਰੇ ਕੰਮ ਕਾਰ ਕਰਕੇ ਸਾਰੀਆਂ ਬੁੜੀਆਂ ਨੂੰ ਨਾਸ਼ਤਾ ਪਾਣੀ ਕਰਾ ਕੇ ਹੁਣ ਆਪ ਖਾਈ ਜਾਂਦੇ ਹੈਗੇ ਚਰਨੇ ਵਰਗੇ।
ਫੜਾਵਾ।
ਰੋਟੀ ਖਾਈ ਜਾਂਦੇ ਆ ਬਈ ਹਲੇ, ਆਹ ਦੇ ਖਾਈ ਜਾਂਦੇ ਆ ਸਾਹਮਣੇ।
ਹੈ ਜੱਸੂ,
ਤੇ ਮਨੂ ਕੋਲ ਬੰਦੇ ਹੈ ਨਹੀਂ ਕੰਮ ਨੂੰ। ਇੱਧਰ ਆਪਣਾ ਪ੍ਰਧਾਨ ਫਿਰਦਾਗਾ ਨੱਚਦਾ।
ਰੋਟੀ ਖਾ ਕੇ ਮੈਂ ਫੜਾਵਾਂ ਇਹਨਾਂ ਨੂੰ।
ਤੇ ਵੋਟਾਂ ਤੁਹਾਨੂੰ ਪਤਾ ਵੀ ਵੋਟਾਂ ਸੀ ਅੱਜ, ਵੋਟਾਂ ਦਾ ਚਾਰ ਵਜੇ ਬੰਦ ਹੋਊਗਾ।
ਨਿਗਣੀ ਦਾ ਬਾਲਾ ਕਰਾਸ਼ਾ, ਮਿਗਣੀ ਦਾ ਹੋ ਨਿਗਣੀ ਭਰਾਵਾ ਕਹਿੰਦਾ ਭਾਈ ਪੰਜ ਸੌ ਲੈ ਲਾ।
ਆਪਣੇ ਬੰਦੇ ਸਾਰੇ ਵੋਟ ਪਾਏ। ਵੀਰ ਭਾਂਡੇ ਮਾਂਜੀ ਜਾਂਦਾਗਾ ਤੇ ਇੱਧਰ ਆਪਣੇ ਮੁੰਡੇ ਨੌਜਵਾਨ ਨੱਚਣ ਨੂੰ। ਬਾਈ ਡੀਜੇ ਵਾਲੇ, ਬਾਈ ਡੀਜੇ ਵਾਲੇ ਗਾਣਾ ਚਲਾ ਦੇ। ਆ ਆਪਣਾ ਕੀ ਹੋ ਗਿਆ, ਕੀ ਕਹਿਣਾਗਾ ਉੱਚੀ ਬੋਲੀ?
ਕੁਛ ਨਹੀਂ ਇਹਨੇ।
ਦੱਸ। ਆ ਨਾੜੀ ਨਾਨੀ ਨਾਲ ਗੱਲਾਂ ਕਰੀ ਜਾਂਦਾ ਹੈਗਾ।
ਇਹਦੇ ਘਰ ਦੇ ਛੋਟੇ ਅਰਜਨ ਢਿੱਲੋਂ ਦੀ ਦੇਖੀ, ਅਰਜਨ ਢਿੱਲੋਂ ਦੇਖ ਲੈ।
ਮਿੰਨੀ ਮਿੰਨੀ ਅਰਜੈਂਟ ਸੌ ਕਾਪੀ ਮਾਰ ਕੇ ਕਾਪੀ
ਅਰਜਨ ਢਿੱਲਾ ਏ, ਦੇਖੋ ਵੀ ਅਰਜਨ ਢਿੱਲਾ।
ਉਹੀ ਤਾਂ ਗੱਲ ਆ।
ਨਾਨੀ ਦੱਸੀ ਜਾਂਦੀ ਹੈ ਵੀ ਇਹ ਦਿਨ ਨਿੱਤ ਨਿੱਤ ਨਹੀਂ ਆਉਂਦੇ, ਪੁਰਾਣੀਆਂ ਗੱਲਾਂ
ਮਿੰਨੀ ਅਰਜੈਂਟ ਢਿੱਲੋਂ
ਦੇਖਾ ਬਾਮਣਾ ਮੇਰੀ ਵੀ ਨਾਨੀ ਤੇਰੀ ਏਜ ਕਿੰਨੀ ਹੋ ਗਈ?
ਤੇ ਉਹੀ ਥਾਂ ਜਿੱਥੇ
ਉਮਰ ਉਮਰ
ਚੌਵੀ ਹੀ ਹੈ ਤਾਂ ਹਜੇ ਬੱਚੀ ਹੈ।
ਅਠਾਰਵਾਂ ਸਾਲ ਲੱਗਿਆ।
ਤੇਰੇ ਵੀ ਨਹੀਂ ਤਾਂ ਕਰਕੇ ਵੀ ਨਹੀਂ ਤਾਂ।
ਪਚਾਨਵੇਂ ਪਚਾਨਵੇਂ ਦੀ, ਪਚਾਨਵੇਂ ਪਚਾਨਵੇਂ ਦੀ।
ਉੱਥੇ ਉੱਥੇ ਪੁਲਿਸ ਨਹੀਂ ਦੀ ਮੈਨੂੰ ਲੱਗਦਾ ਨਹੀਂ।
ਉੱਨੀ ਸੌ ਸੰਤਾਲੀ ਦੀ ਹੈ ਨਾਨੀ।
ਲੈ ਵੀ ਬੇਬੇ ਦੀ ਉਮਰ ਅੱਸੀ ਸਾਲ ਹੋਈ ਪਈ ਆ।
ਇੱਧਰ ਕਰ, ਇੱਧਰ, ਇੱਧਰ ਕਰ, ਇੱਧਰ। ਬੇਬੇ ਦੀ ਉਮਰ ਹੋਈ ਪਈ ਅੱਸੀ ਸਾਲ ਬਈ।
ਵਿਆਹ ਗਾ ਤੇ ਆਹ ਇੱਧਰ ਯਾਦਗਿਰੀ ਫੋਟੋਆਂ ਖਿੱਚੀਆਂ ਜਾਈ ਜਾਂਦੀਆਂ ਗਾ। ਮੁੰਡੇ ਹੈਂਡਸਮ ਬਣ ਕੇ ਆਏ ਆ ਸਾਰੇ ਟੌਰ ਸੌਰ ਕੱਢ ਕੇ। ਤੇ ਇੱਧਰ ਆਪਣਾ ਕਾਲੀ, ਇੱਧਰ ਆਪਣੇ ਜੱਸੂ ਤੇ ਭਾਂਡੇ ਮਾਂਜੀ ਜਾਂਦੇ ਆਪਣੇ ਜਵਾਨ ਅਰਚੀ ਓਏ। ਠੀਕ ਆ, ਆ ਇੱਧਰ ਆਪਣਾ ਜਾਂਟੀ ਚਾਹ ਚੂ ਪੀ ਲਈ ਬਾਈ ਨੇ। ਆ ਨੀਨਾ ਆ ਗਿਆ ਛੋਟਾ ਭਰਾ। ਹੋਰ ਨੀਨੇ ਕਰਤਾ ਚਾ।
ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਹੈ ਕਲੱਬ ਚ ਤੇ ਕਦੋਂ ਆਇਆ ਜੇਲ੍ਹ ਚ ਤੇ ਹੁਣ ਕਿਹੜੇ ਜੱਬ ਚ? ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ। ਕੀ ਆ ਤੇਰੇ ਦਿਲ ਚ ਤੇ ਕੀ ਆ ਤੇਰੇ ਡੱਬ ਚ? ਟੇਢਾ ਟੇਢਾ ਝਾਕਣਾ ਬੈਂਡ ਕਰੇ ਅੱਖ ਨੂੰ, ਮਾਰਨਾ ਹਲਾਰੇ ਕੰਟਰੋਲ ਕਰ ਲੱਕ ਨੂੰ। ਚੀਲਾ ਵਾਂਗੂ ਨੋਚਦਾ ਮੈਂ ਭਾਵੇਂ ਡੈਡ ਪਾਉਂਦੀ ਐ, ਪਰ ਜਿੰਦਾ ਜਿਸਮਾਂ ਦੀ ਹੈ ਨੀ ਇਸ ਜੱਟ ਨੂੰ ਵਾਰਿਆ ਦਿਮਾਗ ਚ ਤੇ ਦਿਲੀ ਮੇਰੇ ਧੋਖਾ ਐ। ਬਚ ਜਾਣੀ ਬਚ ਜਾਣੀ ਤੇਰੇ ਕੋਲੇ ਮੌਕਾ ਐ। ਕੰਬਾਈਨ ਨੱਪੇ ਕਾਲ ਦੀ ਕੀ ਦੀਆਂ ਭਾਲਦੀ ਨਿਰੀ ਪੁਰੀ ਮੌਤ ਉੱਤੋਂ ਗੇੜਾ ਤੇਰਾ ਚੌਥਾ ਆ। ਦੱਸ ਦੇ ਕੋਈ ਹੱਲ ਵੇ, ਬਸੋਂ ਮਾਰ ਗੱਲ ਵੇ, ਥੋੜਾ ਜਿਹਾ ਸ਼ਹਿਣ ਤੇ ਤੂੰ ਮੇਰੇ ਨਾਲ ਚੱਲ ਵੇ। ਰਾਨੇ ਇਹ ਸਾਂਭਣੀ ਲੰਡੂਆਂ ਦੇ ਬਸ ਨਾ, ਮੈਂ ਡੁੱਲੀ ਫਿਰਾਂ ਤੇਰੇ ਤੇ ਤੂੰ ਪਾਵੇ ਮੈਨੂੰ ਠੱਲ ਵੇ। ਲਾਈਫ ਅੱਜ ਕੱਲ ਵੇ ਹੁਣ ਭਰੋਸਾ ਕੀ ਹੈ ਹਾਲੀ ਦਾ, ਦੇਖ ਤੈਨੂੰ ਸਮਝ ਕੇ ਵਹਿਮ ਨਹੀਂ ਉਹ ਪਾਲੀ ਦਾ। ਕੰਧ ਕਾਠ ਦੇਖ ਕੇ ਮਾਲ ਮੇਰੇ ਜੱਟ ਦਾ ਵੇ, ਨੂੰ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦਾ। ਹੁਣ ਨੇੜੇ ਨੇੜੇ
ਬਸ ਬਹੁਤ ਆ ਚਾ।
ਰਹਿ ਮੈਥੋਂ ਗੈਪ ਤੇ ਭਾਲਦੀਆਂ ਲੱਭਣਾ ਨਹੀਂ ਇੰਸਟਾ ਸਨੈਪ ਤੇ ਦੱਲਾ ਇੱਕ ਮਾਰਨਾ। ਅੱਜ ਤੇਰੇ ਸਾਹਮਣੇ ਤੂੰ ਇੱਥੇ ਆਈ ਆਂ, ਚੱਲ ਤੇ ਤੇ ਜੱਟ ਜੱਟ ਰੈਪ ਗਲਾਕ ਮੇਰੀ ਲੈਪ ਤੇ ਤੇ ਥਾਟੀ ਦਾ ਕਲਿੱਪ ਆ, ਅੱਖ ਜਮਾ ਖੜੀ ਐ ਤੇ ਸ਼ੂਟਰ ਟ੍ਰਿਪ ਆ। ਤੁੰਨ ਕੇ ਮੈਂ ਟੱਪ ਜੂ ਤੂੰ ਗੇੜਾ ਮੇਰਾ ਭੁੱਲ ਜੀ। ਬਾਹਰ ਬਿਨਾਂ ਨੰਬਰ ਤੋਂ ਖੜੀ ਮੇਰੀ ਜਿੱਪ ਐ ਤੇ ਪੈਰੀ ਮੇਰਾ ਰਿਪ ਐ। ਆਈ ਫੀ ਮਰਫੱਕ।
Oh my God. ਯਾ ਨਿਗਾ ਯਾ, ਆਪਾਂ ਨੂੰ ਚਾਚੇ ਨੇ ਬਹੁਤ ਸੋਹਣਾ ਗੀਤ ਸੁਣਾਇਆ।
ਆਓ ਕੱਟਣੇ ਲਈ ਜੰਮਿਆ ਤੋਂ ਚੋਕਲੀਆ, punjab ਚ ਸ਼ੇਰਾਂ ਦੇ ਬਣਾਉਂਦੇ ਬੱਲੀਆਂ ਨੀ, ਸਾਡੇ ਮੱਥੇ ਲੱਗਣਾ ਜੇ ਮੱਥਾ ਥੰਮ ਚਾਹੀਦਾ ਹੈ, ਕੰਮ ਚ ਵੱਜਣਾ ਤਾਂ ਦਮ ਚਾਹੀਦਾ ਹੈ। ਆਖਦੇ ਨਿਆਣੇ ਕੀ ਸਿਆਣੇ ਬਾਈ ਬਾਈ, ਸਾਲਿਆਂ ਦੇ ਪੈਂਦੀ ਆ ਧਰਨ ਵੇਖ ਕੇ। ਆਓ ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ। ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ। ਠਾਠ ਕਾਲੇ ਰਹਿੰਦੇ ਆ ਨਵਾਬੀ ਹੋਣ ਨੂੰ, ਆ ਸਾਡੇ ਲੱਗਦਾ ਸ਼ਰਾਬੀ ਹੋਣ ਨੂੰ। ਜੱਟ ਕਾਹਦਾ ਖੌਰੂ ਪਾਉਂਦਾ ਸੋਨ ਜੱਟੀਏ, ਮਰ ਜਾ ਲੁਕਾਵਾਂ ਕਦੇ ਜਾਨ ਜੱਟੀਏ। ਕੱਲੇ ਦੋਗਲੇ ਦਾ ਵੈਰੀ ਜਿਹੜਾ ਕੂਲ ਕੀਤਾ ਕੈਰੀ, ਜੋਰੀ ਜੰਗਣਾ ਨੀ ਸਿੱਖੇ ਭਾਵੇਂ ਗੱਭਰੂ ਆ ਗੈਰੀ। ਆਉਂਦੀਆਂ ਚੜਾਉਂਦੀ ਰੇਂਜ ਦਿਨ ਪਤਲੋਂ ਖੱਚ ਨੇਰਿਆਂ ਦੀ ਲੈਂਦੇ ਆ ਸ਼ਰਨ ਵੇਖ ਕੇ।
ਇੱਧਰ
ਆਓ ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ।
ਆਓ ਕੱਢਣ ਲਈ ਕੰਮਿਆਂ ਤੋਂ ਚੌਕਲੀਆਂ ਅੱਖਾਂ ਪਿੱਛੇ ਸ਼ੇਰਾਂ ਦੇ ਬਣਾਉਂਦੇ ਲੀਆਂ ਨੀ ਸਾਡੇ ਮੱਥੇ ਲੱਗਣਾ ਜੇ ਮੱਥਾ ਥੰਮ ਚਾਹੀਦਾ ਹੈ, ਘਰ ਵਿੱਚ ਵੱਜਣਾ ਤਾਂ ਦਮ ਚਾਹੀਦਾ ਹੈ। ਆਖਦੇ ਨਿਆਣੇ ਕੀ ਸਿਆਣੇ ਬਾਈ ਬਾਈ, ਸਾਲਿਆਂ ਤੇ ਪੈਂਦੀ ਆ ਧਰਨ ਵੇਖ ਕੇ। ਆਓ ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ। ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ।
ਠੱਗ ਕੋਲੇ ਰਹਿੰਦੇ ਆ ਨਵਾਬੀ ਹੋਣ ਨੂੰ, ਖਾਸਾ ਟਾਈਮ ਲੱਗਦਾ ਸ਼ਰਾਬੀ ਹੋਣ ਨੂੰ। ਜੱਟ ਕਾਹਦਾ ਖੌਰੂ ਪਾਉਂਦਾ ਹੋਣ ਜੱਟੀਏ, ਮਰ ਲਕੋਮਾ ਕਦੇ ਜਾਨ ਜੱਟੀਏ। ਚੱਲੇ ਦੋ ਗਲੇ ਦਾ ਵੈਰੀ ਜਿਹੜਾ ਤੂੰ ਕੀਤਾ ਕੈਰੀ, ਚੋਰੀ ਕੰਜਣਾ ਨੀ ਸਿੱਖੇ ਭਾਵੇਂ ਗੱਭਰੂ ਆ ਗੈਰੀ। ਆਉਂਦੀ ਆ ਚੜਾਉਂਦੀ ਰੇਂਜ ਦਿਨ ਪਤਲੋਂ, ਖੱਚ ਨੇਰਿਆਂ ਦੀ ਲੈਂਦੇ ਆ ਸ਼ਰਨ ਵੇਖ ਕੇ। ਆ ਦੁਨੀਆ ਦੀ ਆਉਂਦੀ ਵੇਖ ਦੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ। ਆ ਦੁਨੀਆ ਦੀ ਆਉਂਦੀ ਦੇਖ ਦੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ।
ਆਓ ਆਸਲੇ ਨੇ ਕੀਤੇ ਹਰ ਕੰਨ ਜੱਟ ਕਮਲੇ ਨੀ, ਅੱਲੜਾ ਦੀ ਐਨੀ ਨੀ ਮਜਾਲ ਪਤਲੋ। ਮੋਢਿਆਂ ਤੇ ਰੱਖ ਕੇ ਬੰਦੂਕਾਂ ਪਾਉਂਦੇ ਭੰਗੜੇ ਨੀ, ਸ਼ੀਸ਼ਿਆਂ ਤੇ ਬੰਨੇ ਨਾਲ ਮਾਲ ਪਤਲੋ। ਵੱਡੇ ਲੰਗਾ ਵਾਲੇ ਰੱਖੀ ਦੇ ਆ ਤੁੰਨ ਕੇ ਰਕਾਨੇ, ਵੈਰੀ ਅੱਟੇ ਵਾਂਗੂ ਰੱਖੇ ਜੱਟ ਚੁੰਨ ਕੇ ਰਕਾਨੇ। ਵੱਲੋਂ ਪੁੱਤਰੀ ਬਟੇਰ ਦਾ ਸ਼ਿਕਾਰ, ਗੱਲ ਛੋਟੀ ਬੰਦਾ ਸਾਬ ਤਾਈ ਚੱਬ ਜਾਈਏ ਭੁੰਨ ਕੇ ਰਕਾਨੇ। ਆਓ ਫਤਿਹ ਜਿੱਥੋਂ ਲੰਘੇ ਆਪੇ ਜੁੜੇ ਕਾਬਲਾ, ਵੈਰੀਆਂ ਦੇ ਕਾਲਜੇ ਸੜਨ ਵੇਖ ਕੇ। ਆਓ ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ। ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆ ਦਾ ਹੁੰਦਾ ਏ ਮਰਨ ਵੇਖ ਕੇ।
ਜੁੱਸੇ ਰਸ਼ੀਅਨ ਟੈਂਕਾਂ ਵਰਗੇ, ਰੁਤਬੇ ਫੌਜੀ ਰੈਂਕਾਂ ਵਰਗੇ, ਖਾਲੀ ਹੋਣ ਵਾਲੇ ਨੀ ਮਿੱਠੀਏ ਯਾਰ ਵਿਦੇਸ਼ੀ ਬੈਂਕਾਂ ਵਰਗੇ। ਸਮਿਆਂ ਨੂੰ ਕਾਠੀ ਪਤਕਾਏ ਹੋਇਆ ਪੌੜਨੀ, ਆਉਂਦਾ ਨੀ ਉਹ ਖਿੱਚ ਕੇ ਲਿਆਉਣਾ ਪੈਂਦਾ ਦੌੜ ਨੀ। ਜਦੋਂ ਸਿੰਘ ਫਸਦੇ ਦਿਖਾਉਂਦਾ ਰੰਗ ਜੱਟੀਏ, ਹੱਬ ਸਾਂਭ ਰੱਖਿਆ ਬਾਹਾਂ ਦਾ ਅੰਨਾ ਜ਼ੋਰ ਨੀ। ਮਾਤੜ ਬੰਦੇ ਦਾ ਕਿਤੇ ਸੂਤ ਲੱਗ ਜਾਏ, ਲੋਕ ਭਲਾ ਕਿੱਥੋਂ ਇਹ ਜਰਨ ਵੇਖ ਕੇ। ਆ ਦੁਨੀਆ ਜਿਉਂਦੀ ਦੇਖ ਦੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਦੇਖ ਕੇ। ਦੁਨੀਆ ਜਿਉਂਦੀ ਦੇਖ ਦੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਦੇਖ ਕੇ।
ਬਸ ਓਏ, ਪ੍ਰੋਗਰਾਮ ਚਾਚੇ ਨੇ ਨੱਚ ਕੇ ਦਿਖਾਇਆ ਬਹੁਤ ਸੋਹਣਾ। ਠੀਕ ਹੈ।
ਨਵਾਬੀ ਹੋਣ ਨੂੰ ਖਾਸਾ ਟਾਈਮ ਲੱਗਦਾ ਸ਼ਰਾਬੀ ਹੋਣ ਨੂੰ।
ਓਏ ਕੁੜੀਆਂ ਡਿੱਗ ਪਏ।
ਜੱਟ ਖੋਰੂ ਪਾਉਂਦਾ ਸਾਨ ਜੱਟੀਏ, ਮਰ ਜਾਂ ਲਕੋਵਾਂ ਕਦੇ ਜਾਨ ਜੱਟੀਏ। ਕੱਲੇ ਦੋਗਲੇ ਦਾ ਵੈਰੀ ਜਿਹੜਾ ਟੂਲ ਕੀਤਾ ਕੈਰੀ, ਚੋਰੀ ਡੰਗਣਾ ਨੀ ਸਿੱਖੇ ਭਾਵੇਂ ਗੱਭਰੂ ਆ ਗੈਰੀ। ਆਉਂਦੀ ਆ ਚੜਾਉਂਦੀ ਰੇਂਜ ਦਿਨ ਪਤਲੋਂ, ਖੱਚ ਨੇਰਿਆਂ ਦੀ ਲੈਂਦੇ ਆ ਸ਼ਰਨ ਵੇਖ ਕੇ। ਆ ਦੁਨੀਆ ਦੀ ਆਉਂਦੀ ਦੇਖ ਦੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਵੇਖ ਕੇ। ਆ ਦੁਨੀਆ ਦੀ ਆਉਂਦੀ ਦੇਖ ਦੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਵੇਖ ਕੇ।
ਆ ਜਾ ਚਾਚਾ, ਚੱਲ ਗਏ।
ਅਸਲੇ ਨੇ ਕੀਤੀ ਯਾਰ ਕਾਨੇ ਜੱਟ ਕਮਲੇ ਨੀ ਅੱਲੜਾ ਦੀ ਭੁੰਨ ਕੇ ਕਾਨੇ ਵੱਲੋਂ ਤਿੱਤਰ ਬਟੇਰ ਦਾ ਸ਼ਿਕਾਰ, ਗੱਲ ਛੋਟੀ ਬੰਦਾ ਸਾਬ ਤਾਈ ਚੱਬ ਜਾਈਏ ਭੁੰਨ ਕੇ। ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਵੀ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਵੀ। ਲੱਡੂ ਖੁਸ਼ੀਆਂ ਦੇ ਦਿਲ ਵਿੱਚ ਫੁੱਟਦੇ, ਪੈਰ ਮੱਲੋ ਮੱਲੀ ਨੱਚਣੇ ਨੂੰ ਉੱਠਦੇ, ਮੱਲੋ ਮੱਲੀ ਨੱਚਣੇ ਨੂੰ ਉੱਠਦੇ। ਆਂਦੀ ਖੁਸ਼ੀ ਨਾਲ ਸੰਭਾਲੇ ਕੂੜਾ ਪੱਟਦਾ ਫਿਰੇ ਉਹ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ। ਆਪਣੇ।